ਸੂਬੇ ਪਾਰ ਦੇ ਵਿੱਚ ਨਕਲੀ ਡੀਜ਼ਲ ਦੀ ਵੱਡੇ ਪੱਧਰ ਤੇ ਤਸਕਰੀ ਦੇ ਮਾਮਲੇ ਲਗਾਤਾਰ ਵੱਧਦੇ ਜਾ ਰਹੇ ਨੇ ਜੇਕਰ ਨਾਬਾਦੀ ਗੱਲ ਕੀਤੀ ਜਾਵੇ ਤਾਂ ਨਾਬਾ ਵਿਖੇ ਪੁਲਿਸ ਨੇ ਪੈਟਰੋਲੀਅਮ ਐਸੋਸੀਏਸ਼ਨ ਦੀ ਸ਼ਿਕਾਇਤ ਤੇ ਨਕਲੀ ਡੀਜ਼ਲ ਦਾ ਕੈਂਟਰ ਜਿਸ ਤੋਂ 12000 ਲੀਟਰ ਨਕਲੀ ਡੀਜ਼ਲ ਬਰਾਮਦ ਕਰਕੇ ਇੱਕ ਵੱਡੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈ ਪੁਲਿਸ ਦੇ ਵੱਲੋਂ ਕੈਂਟਰ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਦੋ ਵਿਅਕਤੀਆਂ ਨੂੰ ਮੌਕੇ ਤੇ ਹੀ ਗ੍ਰਿਫਤਾਰ ਕੀਤਾ ਗਿਆ ਅਤੇ ਦੋ આરોપી ਪੁਲਿਸ ਦੀ ਗ੍ਰਿਫਤੋ ਫਿਲਹਾਲ ਦੇ ਬਾਹਰ ਨੇ ਇਹ ਗਿਰੋ ਨਕਲੀ ਡੀਜ਼ਲ ਨੂੰ ਮਾਰਕੀਟ ਰੇਟ ਤੋਂ 8 ਰੁਪਏ ਤੋਂ ਲੈ ਕੇ 10 ਰੁਪਏ ਤੱਕ ਸਸਤੇ ਭਾਅ ਦੇ ਵਿੱਚ ਵੇਚ ਕੇ ਪੰਜਾਬ ਸਰਕਾਰ ਨੂੰ ਕਰੋੜਾਂ ਰੁਪਏ ਦਾ ਝੋਨਾ ਲਗਾ ਰਹੇ ਸਨ ਪੁਲਿਸ ਨੇ 4 ਰੁਪਏ ਦੇ ਖਲਾਫ ਮਾਮਲਾ ਦਰਜ ਕਰਕੇ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਚੇਤਨ ਮਹਿਤਾ ਕੇਆਟੀ ਨਿਊਜ਼ ਨੈਟਵਰਕ ਕਿ ਸਾਨੂੰ ਕੁਝ ਪਤਰਾ ਲੱਗਿਆ ਨਹੀਂ ਕੁਝ ਪਿਛਲੇ ਸਮੇਂ ਤੋਂ ਨਾਦੇ ਦੇ ਵਿੱਚ ਦਸਰ ਕਰਕੇ ਇਹ ਲਿਖ ਰਕ 70 ਰੁਪਏ ਲੀਟਰ ਸਸਤਾ ਡੀਜ਼ਲ ਕਹਿ ਕੇ ਕੋਈ ਚੀਜ਼ ਰਚੀ ਜਾ ਰਹੀ ਹੈ ਤਗਰੀਬਨ ਪਟਨਾ ਤੇ ਲੋਕਲ ਕਮੈਨ ਆਰਿਆਂ ਦੇ ਇੱਧਰ ਉੱਧਰ ਪੈ ਰਹੇ ਤਾਂ ਕਿਉਂਕਿ ਸਾਡੀ ਜਿਹੜੀ ਡੀਜ਼ਲ ਦੀ ਕਮਿਸ਼ਨ ਹੈ 2.5 ਰੁਪਏ ਦੀ। ਸਜੇ ਕੋਸ 7-8 ਰੁਪਏ ਤੇ 10 ਰੁਪਏ ਸਸਤਾ ਵੇਚ ਰਿਹਾ ਇਕ ਨਹੀਂ ਜਿਆਦਾ ਉਹ ਚੋਰੀ ਦਾ ਮਾਲ ਹੈ ਜੀ। ਜਾਂ ਉਹ ਡੁਪਲੀਕੇਟ ਚੀਜ਼ ਹੈ ਕੋਈ ਵੀ ਉਹ ਡੀਜ਼ਲ ਹੈ ਲੇਕਿਨ ਉਹ ਡੀਜ਼ਲ ਪੈਕੇਜ ਤੇ ਮਾਰਕਟਿੰਗ ਕਰ ਰਿਹਾ ਸੀ। ਵੱਡੇ ਵੱਡੇ ਟੈਂਕ ਲਾਰੀਆਂ ਭਰ ਕੇ ਤੇ ਕਈ ਨਗਰ ਦੇ ਪਟਨਾ ਦੇ ਬਾਹਰ ਕਮੈਨ ਆ ਰਹੇ। ਸਨ ਕਿੱਥੇ ਪੁਲਿਸ ਵਾਲਿਆਂ ਨੇ ਇੱਥੇ ਰੋਟੀ ਦੇ ਗੁਨਾ ਦੇ ਨਿਗਰਾਨੀ ਰੱਖਤਾ। ਇਹਨਾਂ ਦਾ ਉਪਰਕ੍ਰਿਤ ਕੀਤਾ। ਤੇ ਇਹਨਾਂ ਦਾ ਪ੍ਰੋਜੈਕਟ ਨੈਕਟਰ ਲੰਗਰਜੀਤ ਮਾਲਕ ਦਾ ਉਹ ਨਾ ਨੈਸਟ ਕੀਤੇ ਨੇ ਪੀਲੇ ਟਾਈਮ ਤੋਂ ਕੰਮ ਕਰਦੇ ਕਿੰਨੇ ਬੰਦੇ ਸੀ ਸਰ ਸਾਨੂੰ ਮੇਰੇ ਪਹਿਲੇ ਸਾਡੀ ਨੋਲੇਜ ਜੀ ਦੋ ਤਿੰਨ ਮਹੀਨੇ ਤੱਕ ਆਇਆ ਤੇ ਇਹ ਤਾਂ ਜੀ ਬਹੁਤ ਵੱਡਾ ਗਰੁੱਪ ਲੱਗਦਾ ਜੀ ਕੋਈ ਮਤਲਬ ਇਕੱਲੇ ਬੰਦੇ ਦਾ ਕੰਮ ਨਹੀਂ ਇਕੱਲੇ ਬੰਦੇ ਦਾ ਕੰਮ ਨਹੀਂ ਹੈ ਕੋਈ ਗਰੁੱਪ ਹੈ ਔਰ ਹੁਣ ਇਹ ਦੇਖਣਾਂ ਦੀ ਗੱਲ ਹੋਵੇਗੀ ਕਿ ਇਹ ਕੀ ਚੀਜ਼ ਆ ਇੱਕ ਤਾਂ ਵੀ ਦੇਖੋ ਕੋਈ ਵੀ ਬੰਦਾ ਜੇ ਕੋਈ ਵੀ ਚੀਜ਼ ਹੈ ਜਿਹੜੀ ਗਲਤ ਸੀਲ ਹੈ ਵੈਸਟਰਨ ਤੋਂ ਲੀਵੀ ਆ ਚੀ ਜੀ ਸਰ ਦਾ ਨਾਉ ਪਾਸ ਆਦਾ ਉਹ ਪੱਠੇ ਤੇ ਕੋਈ ਇਨਸੀਡੈਂਟ ਹੋ ਜੇਗੇ ਹਨ ਪੱਠੇ ਤੇ ਲੇਬਰ ਵੀ ਰਹਿੰਦੀ ਹੈ ਨਾਲ ਉਹ ਤੇ ਬਦਮਰ ਚੱਲ ਰਹੇ ਨੇ ਤੁਹਾਨੂੰ ਕੋਈ ਨਹੀਂ ਲੇਬਰ ਦਾ ਨੁਕਸਾਨ ਹੋਦਾ ਅਗਲ ਅਖਸਰੀ ਇਹ ਐਕਸਪਲੋਸਿਵ ਵੈਕਟਰ ਲੱਗਦਾ ਹੈ ਦੂਜੀ ਗੱਲ ਹੈ ਅਸੀਂ ਆਨੀਆਂ ਜੀ ਐਸੈਂਸ਼ੀਅਲ ਕਮੋਡਿਟੀਜ਼ ਜਿਹੜਾ ਡੀਪੀਐਲ ਬਟੋਲ ਬਣ ਰਹੇ ਅਸੀਂ ਰੂਲ ਐਂਡ ਰੈਗੂਲੇਸ਼ਨ ਫੂਡ ਸਪਲਾਈ ਦੇ ਐਨਓਸੀਆਂ ਦੇ ਪਾਪ ਲਾ ਰਹੇ ਉਹਦੇ ਚ ਸੈਮ ਨਹੀਂ ਸੀ ਜਾ ਬੱਚਾ ਬਣਦਾ ਜੇ ਕੋਈ ਦਰ ਚੀਜ਼ ਕਿਤੇ ਚਲਾਈ ਪੋਰਟਮਨਟੀ ਵੀ ਹੋ ਗਈ ਆਪਣੀ ਫੈਕਟਰੀ ਦੇ ਵਿਚਲੇ ਤੇ ਦੂਜੀ ਗੱਲ ਹੈ ਜੇ ਕਿਸੇ ਉਹ ਇੰਜਨ ਉੰਜਨ ਚ ਪਾ ਲਿਆ ਤੇ ਅਗਰ ਉਹ

ਕਾਸੀ ਟੈਕਸ਼ਨ ਲਗਾ। ਤੁਹਾਡੇ ਬਿਜ਼ਨਸ ਦੇ ਕੀ ਪੈਕਟ ਹੈ। ਸਾਡੇ ਬਿਜ਼ਨਸ ਤੇ ਇਸ ਤਰ੍ਹਾਂ ਜੀ ਕੱਲ ਨੂੰ ਕਿਸੇ ਨੇ ਇਹਨਾਂ ਤੋਂ ਚੇਂਜ ਪਵਾਇਆ ਉਹ ਸਾਡੇ ਤੋਂ ਵੀ ਗੱਡੀਆਂ ਫੇਰ ਪਵਾਦੀ ਆਇਆ ਪਪਾ ਤੋਂ ਵੀ। ਤੇ ਉਹ ਕੱਲ ਨੂੰ ਨੁਕਸਪੈਸਾ ਹੋ ਗਿਆ ਨਾ ਤੁਹਾਡੇ ਤੋਂ ਤੇਲ ਪਵਾਉਣ ਦਾ। ਹੈਨਾ ਇਹ ਤਾਂ ਦੋ ਵਾਰੀ ਵੀ ਤੁਹਾਡੇ ਇੰਜਨ ਡੀਟੇਲ ਦਾ ਹੈ ਜਿੰਨਾ ਤਾਂ ਸੱਤਾਂ ਨਸ ਕਰਦੇ। ਕਿੰਨੇ ਹਜ਼ਾਰ ਲੀਟਰ ਫੜਵਾਜੇ। ਉਹ ਪੂਰੀ ਗੱਡੀ ਹੈ ਜਿੰਨਾ 12-14 ਹਜ਼ਾਰ ਲੀਟਰ। ਅੱਛਾ। ਸਰ ਉਹ ਕਿਹੜੀ ਪਦਰ ਦਿਖੋ ਆਈ ਹੈ। ਜਿੰਨੇ ਖਾਲੇ ਇਹਨਾਂ ਨੇ ਕੋਈ ਦੱਸਿਆ ਨਹੀਂ ਤਕਰੀਸ ਕਰਦੇ। ਜਿੰਨੇ ਆਪ ਲਾਈ ਕਰਦੇ ਸੀ ਕਿਸੇ ਕਿ 90 ਦੇ ਤੱਕ ਕਈ ਹਾਲੇ ਕਿ ਪਿੰਡਾਂ ਚ ਸਾਨੂੰ ਇਹ ਪਤਾ ਲੱਗਾ ਸਮਾਨੇ ਸਮੋਣੀ ਕੰਨੀ ਨਹੀਂ ਪਾ ਕੇ ਆਏ ਨੇ ਜਿਹੜੇ ਪਟਿਆਲੇ ਚ ਕਾਫੀ ਕੁਝ ਕੀਤਾ ਹਲਵਾਈ ਸਾਨੂੰ ਇਹ ਪਤਾ ਲੱਗੇ ਮਾਰਕੀਟਿੰਗ ਕਰਕੇ ਨਾ ਜੀ ਬੋਤਲ ਦੇ ਸੈਂਪਲ ਲੈ ਕੇ ਨਾ ਬੇ ਹਲਵਾਈਆਂ ਦੇ ਇਕੱਠੇ ਆਰਿਆਂ ਦੇ ਤਮਨ ਆਰਿਆਂ ਦੇ ਵੀ ਦੇਖੋ ਜੀ ਅਸੀਂ ਤੁਹਾਨੂੰ ਦੇਵਾਂਗੇ 70 ਰੁਪਏ ਸਸਤਾ ਦੇਵਾਂਗੇ ਤੁਹਾਨੂੰ ਘਰੇ ਬਚਾਵਾਵਾਂਗੇ ਇਹ ਇਸ ਤਰ੍ਹਾਂ ਮਾਰਕੀਟਿੰਗ ਕਰਦੇ ਨੇ ਮੇਰੇ ਖਿਆਲ ਅਜੇ ਫੋਰਲ ਇਨਕੁਆਰੀ ਹੋਵੇ ਸ ਬਹੁਤ ਵੱਡਾ ਗਰੋ ਹੈ ਵੀ ਮੇਰੇ ਕੋਲ ਪੰਜਾਬ ਲੈਵਲ ਤੇ ਕੰਮ ਚਾਹਤੇ ਹੈ ਇੱਥੇ ਪੰਜਾਬ ਤੇ ਚੱਲ ਰਿਹਾ ਹੁਣ ਕਿੱਥੇ ਚੱਲ ਰਿਹਾ ਸਾਰੇ ਪੰਜਾਬ ਚੱਲ ਰਿਹਾ ਕੀ ਲੱਗਦਾ ਮਿੱਲੀਪੁਰ ਤੋਂ ਆਣਾ ਸੀ ਕੀ ਲੱਗਦਾ ਦੇਖੋ ਜੀ ਹੁਣ ਗਵਰਨਮੈਂਟ ਨੂੰ ਤਾਂ ਐਕਸ਼ਨ ਲੈਣਗੇ ਹੈ ਨਾ ਕਿ ਇਨਕੁਆਇਰੀ ਕਰਨਗੇ ਤਾਂ ਪਤਾ ਲੱਗੇ ਦੇਖੋ ਜੀ ਕੱਲ ਸਾਨੂੰ ਕਈ ਦਿਨਾਂ ਤੋਂ ਸੂਚਨਾ ਮਿਲੀ ਸੀ ਜਿਹੜੇ ਪੰਪ ਵਾਲਿਆਂ ਦੇ ਨੇੜੇ-ਤੇੜੇ ਭੱਟੇ ਨੇ ਜੀ ਕਮਬਾਈਨ ਵਾਲੇ ਉਹਨਾਂ ਤੇ ਇਹ ਪਾ ਰਹੇ ਸੀਗੇ 7-8 ਰੁਪਏ ਸਸਤਾ ਫਿਰ ਸਾਡੇ ਪ੍ਰਧਾਨ ਚ ਨੇਜਾ ਜੀ ਸਾਡੇ ਜੀਵਨ ਜੀ ਬਿੱਟੂ ਜੀ ਅਸੀਂ ਸਾਰੇ ਰਲ ਕੇ ਕੱਲ ਡੀਐਸਪੀ ਮੈਡਮ ਨੂੰ ਜਾ ਕੇ ਬੇਨਤੀ ਕੀਤੀ ਵੀ ਆ ਆਪਣੇ ਇਲਾਕੇ ਤੋਂ ਰਿਹਾ ਉਹਨਾਂ ਨੇ ਕਲੰਟ ਮੈਡਮ ਨੇ ਐਕਚੁਅਲ ਲੈਡਰ ਸੈਟ ਅਪ ਕਰਦਾ ਜੂਕੀ ਲਈ ਚੌਂਕੀ ਇੰਡਸਟਰੀ ਡਿਊਟੀ ਲਈ ਸਾਡੇ ਲੀਡਰ ਜਿਹੜੇ ਸੁਖੀ ਦੀਵਨ ਜੀ ਨੇ ਉਹਨਾਂ ਨੇ ਮਿਹਨਤ ਦਾ ਸਦਕਾ ਕੱਲ ਬੜੀ ਸਟਰਗਲ ਕਰਕੇ ਇਹਨਾਂ ਨੇ ਇਹ ਜਿਹੜਾ ਮਾਲ ਦਾ ਕਵਰ ਕੀਤਾ ਤੁਸੀਂ ਦੇਖੋ ਵੀ ਇਹਨਾਂ ਨੇ ਅੱਗੇ ਵੀ ਜਿਹੜਾ ਇਹਨਾਂ ਦਾ ਕਿੰਗ ਪਿੰਨ ਹੈ ਉਹ ਵੀ ਪੰਜਾਬ ਲੈਵਲ ਦੀ ਸਪਲਾਈ ਕਰਦੇ ਨੇ ਇਹਦੇ 'ਚ ਬੈਟਰੀ ਚੋਰੀ ਹੁੰਦਾ ਤੇ ਐਕਸਪੋਇਲਰ ਦਾ ਲਾਇਸੈਂਸ ਵੀ ਨਹੀਂ ਇਹਨਾਂ ਕੋਲ ਦੂਸਰੀ ਜਿਹੜੀ ਹੁਣ ਸਾਡੇ ਜਿਹੜੇ ਕਸਟਮਰ ਨੇ ਮੰਨ ਲਓ ਸਾਰੇ ਪੰਪਾਂ 'ਲੇ ਖੜੇ ਆਂ ਜਿਹੜੇ ਸਾਡੇ ਕਸਟਮਰ ਨੇ ਉਹ ਅਗਲਾ ਕਿੰਨਾ ਜਿੱਥੇ ਤੁਹਾਨੂੰ 8 ਰੁਪਏ ਸਸਤਾ ਮਿਲਦਾ ਸੀ ਥੋੜੇ ਕੋਲ ਕਿਉਂ ਲਵਾ ਗਏ ਤੇ ਫਿਰ ਇਹ ਸਾਰੇ ਪੰਪਾਂ ਤੇ ਇਹ 90 ਤੇ ਇਫੈਕਟ ਹੋ ਰਿਹਾ ਸੀ ਫਿਰ ਪੁਲਿਸ ਦੀ ਮਿਹਰ ਦਾ ਸਦਕਾ ਕੱਲ ਇਹਨਾਂ ਨੇ ਹਾਰ ਲਈ ਸਾਡੇ ਮੈਡਮ ਨੇ ਬੜੀ ਸਟਰਗਲ ਕੀਤੀ ਰਾਤ ਬੈਠੇ ਰਹੇ ਇੱਥੇ ਕਾਫੀ ਕਿਰਸੀ ਵੀ ਸਾਰੇ ਪੰਪਾਂ ਨੇ ਇੱਥੇ ਹੀ ਰਹੇ ਰਾਤ ਦੇਰ ਉਹ ਫੜ ਕੇ ਇਹਨਾਂ ਨੇ ਹਲਿਆਘੋਤ ਤੀ ਸ਼ਿਆਰੀ ਹੈ ਜੀ 80 ਦਾ 90 ਸੂਚਨਾ ਦਿੱਤੀ ਹੈ ਸਾਰੇ ਪੰਪਾਂ ਨੇ ਰਲ ਕੇ ਮੈਡਮ ਨੂੰ ਪੁਲਿਸ ਨੂੰ ਦਿੱਤੀ ਹੈ ਵੀ ਇਹ ਜਿਹੜਾ ਹੋ ਰਿਹਾ ਇਨਲੀਗਲ ਹੋ ਰਿਹਾ ਨਜਾਇਜ਼ ਬਗੈਰ ਪੈਟਰੋਲ ਪੰਪ ਦੇ ਲਾਇਸੈਂ ਫਰਮਾਇਨ ਵਾਲਿਆਂ ਨੂੰ ਪੱਠੇ ਵਾਲੇ ਸਾਰੇ ਅੰਪਾਰੇ ਪੱਠੇ ਵਾਲਿਆਂ ਨੇ ਸਸਤਾ ਦਿੱਤਾ ਜਿੱਥੇ 8 ਰੁਪਏ ਪੰਪਨ ਨਾਲੋਂ ਫਰਕ ਹੈ ਤਾਂ ਪੱਠੇ ਵਾਲੇ ਆਪੇ ਲੈਣਗੇ ਜਦੋਂ ਬੱਚਿਆਂ ਨੇ ਮਿਹਨਤ ਸਾਧ ਕੇ ਇਹ ਬਹੁਤ ਐਫਰਟਸ ਕਰਕੇ ਪੜੇ ਗਏ ਸਾਡੇ ਪ੍ਰਧਾਨ ਸਾਹਿਬ ਜਨੇਜਾ ਜੀ ਜੀਵਨ ਜੀ ਖੰਨਾ ਸਾਹਿਬ ਸਾਰਿਆਂ ਨੇ ਬੜੀ ਮਿਹਨਤ ਕੀਤੀ ਸਾਡੇ ਜਿਹੜਾ ਬਿਜ਼ਨਸ ਹੈ ਤੇ ਬੜਾ ਵੱਡਾ ਫੈਕਟ ਹੋ ਰਿਹਾ ਇਹ ਸ਼ਰਿਆਮ ਪੱਠਿਆਂ ਤੇ ਸ਼ਰਿਆਮ ਕੰਬਾਈਨਾਂ ਵਾਲਿਆਂ ਨੇ ਸ਼ਰਿਆਂ ਮ ਇਹਨਾਂ ਨੇ ਫੋਕਲ ਪੁਆਇੰਟ ਦੇ ਵਿੱਚ ਵੀ ਤੇਲ ਪਾਉਣਾ ਸ਼ੁਰੂ ਕਰਤਾ ਔਰ 0.8 ਰੁਪਆ ਲੀਟਰ ਇਹ ਸਸਤਾ ਮਿਲੂਗਾ ਉਹਨੇ ਸਾਡੇ ਕੋਲ ਕੀ ਕਰ ਰਹਾ ਹੋਣਾ ਬਾਕੀ ਇਹ ਨਕਲ ਹੀ ਆ ਬਾਕੀ ਤੇ ਇਨਵੈਸਟੀਗੇਸ਼ਨ ਤੋਂ ਪਤਾ ਲੱਗੂਗਾ ਵੀ ਕੌਣ ਕੌਣ ਇਹਦੇ ਵਿੱਚ ਇਨਵੋਲ ਹੈ ਬਹੁਤ ਵੱਡਾ ਅਸੀਂ ਤਾਂ ਇਹ ਜੱਜ ਕਰ ਰਹੇ ਆ ਸਾਡੀ ਜੂਨੀਅਰ ਨੇ ਜੱਜ ਕਰ ਰਹੀ ਹੈ ਬਹੁਤ ਪਿੱਛੇ ਇਹਨਾਂ ਦਾ ਕੋਈ ਵੱਡਾ ਹੈਗਾ ਜਿਨ੍ਹਾਂ ਨੇ ਸ਼ਰਿਆਂ ਪੂਰਾ 13-15 ਹਜ਼ਾਰ ਦਾ ਲੀਟਰ ਦਾ ਟੈਂਕ ਬਾਕ ਕਿਤੇ ਬਰਾਬਦ ਹੋਇਆ ਔਰ ਮੈਡਮ ਨੇ ਜਿਹੜਾ ਡੀਐਸਪੀ ਮੈਡਮ ਨੇ ਉਹਨਾਂ ਨੇ ਬੜੀ ਉਹਨਾਂ ਦੀ ਅਸੀਂ ਇਸ ਗੱਲ ਦੀ ਦਲੇਰੀ ਦੇਖੀ ਰਾਤ ਨੂੰ ਵੀ ਉਹਨਾਂ ਨੇ 2 ਵਜੇ ਤੱਕ ਸਾਡਾ ਪੂਰਾ 7 ਯੂਨੀਅਨ ਦਾ ਦਿੱਤਾ ਔਰ ਫੜ ਕੇ ਪਰਚਾ ਦਵਾਇਆ ਔਰ ਅਸੀਂ ਤਾਂ ਇਹ ਮੰਗ ਕਰਦੇ ਆ ਵੀ ਇਹਦੀ ਇਨਕੁਆਰੀ ਪੂਰੀ ਹੋਣੀ ਚਾਹੀਦੀ ਆ ਕੋਈ ਕਮੀ ਨਾ ਰਹੇ ਔਰ ਜਿਹੜਾ ਸਾਡਾ ਰਜਗਾਰ ਹੈ ਕਿਸੇ ਦਾ ਵੀ ਹੋਵੇ ਦੇਖੋ ਜਿਹੜਾ ਡੀਜ਼ਲ ਇਹ ਨਕਲੀ ਪਾ ਦਨਗੇ ਉਹ ਕਾਲੂ ਸੀਜ਼ ਹੁੰਦੀ ਆ ਉਹ ਸਾਡੇ ਕੋਲੋਂ ਵੀ ਪਵਾਊਗਾ ਕਾਲੂ ਸਾਡੇ ਨਾਲ ਤਾਂ ਲੜਾਈ ਹੋਣੀ ਆ ਨਾ ਵੀ ਤੁਸੀਂ ਡੀਜ਼ਲ ਦੇਤਾ ਗਲਤ ਇਸ ਕਰਕੇ ਮੈਂ ਤਾਂ ਇਹ ਮੰਗ ਕਰਦੀ ਆ ਸਾਰੀ ਯੂਨੀਅਨ ਮੁੱਖ ਮੰਤਰੀ ਸਾਹਿਬ ਤੋਂ ਵੀ ਸਾਰੇ ਪ੍ਰਸ਼ਾਸਨ ਤੋਂ ਵੀ ਪੁਲਿਸ ਅਫਸਰਾਂ ਤੋਂ ਵੀ ਵੀ ਇਹ ਜਿਹੜੇ ਇਹਨਾਂ ਦੇ ਮਗਰ ਨੇ ਉਹਦੀ ਪੂਰੀ ਇਨਕੁਆਇਰੀ ਤਹਿਕੀਕਾਤ ਕਰਕੇੁੱਦ ਦਾ ਦੁੱਧ ਪਾਣੀ ਦਾ ਪਾਣੀ ਦਿੱਤਾ ਜਾਏ। પ્રકાશ ਕੁਤਰ ਬਲੇਦੀ ਰਾਮਬਾਚੀ ਜੀ ਦਿਹਾਰ ਨਬਨ ਹੈ ਇੱਕ ਇਹਦੇ ਨਾਲ ਜਿਹੇ ਅਮਰਦੀਪ ਸਿੰਘ ਦਾ ਇਹ ਪਟ્રોલ ਪੰਪ ਦੇ ਮਾਮਲੇ ਸਾਰੇ ਐਸੋਸੀਏਸ਼ਨ ਤੋਂ ਬੱਦਲ ਗਏ। ਜਿਹਨਾਂ ਨੂੰ ਇੱਕ ਸਨੁਤਲਾ ਦਿੱਤੀ ਸੀ ਜੀ ਆਪਣਾ ਬਿਆਨ ਲਿਖਾਇਆ। ਤੇ ਜਿਹੜੇ ਹੈਗੇ ਆ ਇੱਕ ਨਾ ਹਰਦੀਪ ਸਿੰਘ ਹੈਰਾ ਪਿੰਡ ਲਾਹੌਰਾਂ ਦਾ ਨਿਰਮਲਜੀਤ ਸਿੰਘ ਚੌਧਰੀ ਮਜਰੂਰ ਹੈ ਇਹ ਸਾਰੇ ਨਾਂ ਬਾਰੋਂ ਤੇਲ ਲਿਆ ਕੇ ਸਸਤੇ ਰੇਕਾਂ ਤੇ ਪੱਟੇ ਦਾ ਪੱਟਿਆਂ ਦੀ ਸਪਲਾਈ ਕਰਦੇ ਤੇ ਤੇਲ ਵੀ ਉਹ ਦੁੱਗਾ ਕਹਿੰਦੇ ਵਧੀਆ ਨਹੀਂ ਹੈਗਾ ਜਿਹਦੇ ਹਿਸਾਬ ਨਾਲ ਉਹ ਦੱਸਦੇ ਤੇ ਉਹਦੇ ਕਰਕੇ ਇਹਨਾਂ ਨੇ ਸਾਡੇ ਕੋਲੇ ਬਿਆਨ ਲਿਖਾਇਆ ਸੀਗਾ ਵੀ ਗੱਡੀ ਨੰਬਰ ਆਹ ਜਿਹੜੇ ਅੱਗੇ ਇਹ ਦੇ ਵਿੱਚ ਪੀ ਵੀ 10 ਜੇ ਡੀ ਜਿਹੜੀ ਨਮੇਤਰਨ ਨੂੰ ਦੇ ਵਿੱਚ ਉਹ ਡੀਜ਼ਲ ਲੈ ਕੇ ਲੋਡ ਕਰਕੇ ਲੈ ਕੇ ਆ ਜਿੰਨਾ ਫਿਰ ਪਪੋ ਜਿਵਾਲੀ ਰੋਡ ਜੋੜੇ ਜੋੜੇ ਕੋਲ ਅੰਸਾਈਡ ਤੇ ਇਹ ਉੱਥੇ ਪੱਠੇ ਦੇ ਕੋਲੇ ਲੈ ਕੇ ਗੱਡੀ ਉਹ ਖੜੇ ਨੇ ਇਹਨਾਂ ਦੇ ਬੰਦੇ ਆ ਗਏ ਉਹ ਸੀਗੇ ਬੰਦੇ ਜਸਵੀਰ ਸਿੰਘ ਪੁੱਤਰ ਮਕੰਦ ਸਿੰਘ ਹੈ ਬਸੇ ਪਿੰਡ ਅਚਲਦਾ ਹੈਗਾ ਇਹ ਡਰਾਈਵਰ ਸੀਗਾ ਜੀ ਤੇ ਇਹਦੇ ਨਾਲ ਮੁੰਡਾ ਸੀਗਾ ਵਕੀਲ ਰਾਮ ਪੁੱਤਰ ਜੀਤਾਰਾਮ ਬਸੇ ਪਿੰਡ ਭੀਮੜ ਉਹ ਪੌਣੀਗੜ ਖਾਂਡੇ ਦੇ ਇਹ ਦੋਨੋਂ ਬੰਦੇ ਉੱਥੇ ਗੱਡੀ ਲੈ ਕੇ ਖੜੇ ਸੀਗੇ ਕਿਸੇ ਨੂੰ ਦੇਣ ਦੀ ਖਰਾਬ ਜੀ ਉਹ ਅਸੀਂ ਰਾਉਂਡ ਅਪ ਕਰ ਕਿੰਨੇ ਬੰਦੇ ਨੇ ਜਿਹੜੇ ਮੌਜੂਦ ਕਿੰਨੇ ਪਤਾ ਲੱਗ ਪਰ ਉਹ ਆਪ ਦੇ ਪਾਸ ਫਿਰਾਂ ਦਾ 4 ਬੰਦਿਆਂ ਦੇ ਕੇਸ ਰਜਿਸਟਰ ਕੀਤਾ ਸੀ ਪਾਕਾ ਦਾ ਕਿੰਨਾ ਕਿੰਨਾ ਭਰਿਆ ਗਿਆ ਇਹ ਬ੍ਰਦਰਫੁੱਲ ਭਰਿਆ ਹੋਇਆ ਜਿਹੜਾ ਕੰਟਰੈਕਟ ਉਹ ਬੁਲਾਇਆ ਮੀਰ ਮੈਂਟ ਆਪੇ ਅਸੀਂ ਜਿਹੜਾ ਸੇਲ ਅਫਸਰ ਹੁੰਦਾ ਉਹ ਸਾਨੂੰ ਰਿਪੋਰਟ ਦੇ ਦੇ ਮੀਰ ਮੈਂਟ ਇਹਦੇ ਦੱਸਣ ਮੁਤਾਬਕ ਇਹ ਪਿੰਡ ਬਾਲੀਆਂ ਕੋਈ ਹੈਗਾ ਜੀ ਇਹਨਾਂ ਦਾ ਦਫਤਰ ਤੋਂ ਬਣਿਆ ਹੋਇਆ ਸੰਗਰੂਰ ਡਿਸਟ੍ਰਿਕਟ ਦੇ ਵਿੱਚ ਉਥੋਂ ਲੋਡ ਕਰਕੇ ਲੈ ਕੇ ਆਏ ਸੀ ਅਸੀਂ ਓਟੋ ਬਾਗ इनवैसिगे दौरान जावे हो गया नहीं कोई इन्होंने बिलकुल सब परमट कुछ नहीं, नहीं, को नहीं पेश दो जसवीर सिंह वकील